ਭਾਵੇਂ ਇੱਥੇ ਐਮਐਲਏ ਸਾਹਿਬ ਹੈ, ਭਾਵੇਂ ਇੱਥੇ ਬਾਦਲ ਪ੍ਰਸ਼ਾਸਨ ਹੈ, ਉਹ ਜਿੱਥੇ ਤੱਕ ਆਪਣੀ ਜੱਜਮੈਂਟ ਹੈ, ਇਹ ਅਸੂਲ ਸਮਝਿਆ ਇੱਥੇ ਇਹੀ ਕਲੀਅਰ ਹੁੰਦਾ ਕਿ ਉਹ ਉਹਨਾਂ ਸਾਡੇ ਜਾਂ ਉਹਨਾਂ ਨਾਲ ਯਾਰੀਆਂ ਨਿਭਾ ਰਹੇ ਆ ਜਾਂ ਫਿਰ ਉਹਨਾਂ ਦੀ ਪੱਖਪਾਤ ਕਰ ਰਹੇ ਆ, ਕਿਉਂਕਿ ਕੋਈ ਲੰਬੀ ਚੌੜੀ ਗੱਲ ਨਹੀਂ ਇਹ ਜਿਹੜੇ ਦੋਸ਼ੀ ਹੈ ਫੜਨੇ, ਪਰ ਇੱਥੇ ਘਟਨਾ ਕਿਤੇ ਨਾ ਕਿਤੇ ਇਹ ਚੀਜ਼ ਸਾਬਿਤ ਹੋ ਰਹੀ ਹੈ ਤੇ ਸ਼ਾਸਨ ਤੇ ਪ੍ਰਸ਼ਾਸਨ
ਤੁਸੀਂ ਦੇਖ ਰਹੇ News Time Patran, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅਸੀਂ ਪਾਤੜਾਂ ਦੇ ਪਟਿਆਲਾ ਰੋਡ ਦੇ ਉੱਪਰ ਮੌਜੂਦ ਹਾਂ ਤਾਂ ਇਸ ਵਕਤ ਨਿਆਲ ਬਾਈਪਾਸ ਦੇ ਉੱਪਰ ਖੜ੍ਹੇ ਹਾਂ, ਜਿੱਥੇ ਦੋ ਦਿਨ ਪਹਿਲਾਂ ਜਿਹੜੀ ਇੱਕ ਬਹੁਤ ਵੱਡੀ ਜਿਹੜੀ ਮੰਦਭਾਗੀ ਘਟਨਾ ਵਾਪਰ ਚੁੱਕੀ ਹੈ। ਦੋ ਨੌਜਵਾਨਾਂ ਵੱਲੋਂ ਖੁਦਕੁਸ਼ੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਦੋਨਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਉਹਨਾਂ ਨੂੰ ਇੱਥੇ ਸੜਕ ਦੇ ਉੱਪਰ ਰੱਖ ਕੇ ਜਿਹੜਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮਤਲਬ ਬਿਲਕੁਲ ਵੀ ਨਾਕਾਮ ਹੈ ਇਹ ਆ ਰਿਹਾ, ਜਿਹਦੇ ਕਰਕੇ ਮੈਂ ਕਮੇਟੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਸੰਘਰਸ਼ ਨੂੰ ਥੋੜ੍ਹਾ ਤਿੱਖਾ ਕੀਤਾ ਜਾਵੇ। ਜਿੱਥੇ ਵੀ ਸਾਡੀ ਲੋੜ ਹੈ, ਅਸੀਂ ਦਿਨ ਰਾਤ ਪਰਿਵਾਰ ਦੇ ਨਾਲ ਆ, ਜਿੱਥੇ ਵੀ ਸਾਡੀ ਡਿਊਟੀ ਲਾਓਗੇ ਅਸੀਂ ਹਰ ਪਾਸੋਂ ਤੁਹਾਡੇ ਨਾਲ ਖੜਾਂਗੇ।
ਤੁਹਾਨੂੰ ਦੱਸ ਦਈਏ ਕਿ ਦੋ ਦਿਨ ਪਹਿਲਾਂ ਜਿਹੜੀਆਂ ਦੋ ਮੌਤਾਂ ਹੋਈਆਂ, ਉਹਨਾਂ ਦਾ ਜ਼ਿੰਮੇਵਾਰ ਆ ਜਿਹੜਾ ਉਸ ਟਰੱਕ ਮਾਲਕ ਨੂੰ ਠਹਿਰਾਇਆ ਜਾ ਰਿਹਾ ਹੈ, ਜਿਹਦੇ ਉੱਪਰ ਉਹ ਦੋਨੇ ਡਰਾਈਵਰੀ ਕਰਦੇ ਸੀਗੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਵੱਲੋਂ ਜਿਹੜੀ ਮੌਤ ਹੋਣ ਤੋਂ ਪਹਿਲਾਂ ਤੋਂ ਪਹਿਲਾਂ ਜਿਹੜੀ ਵੀਡੀਓ ਜਾਰੀ ਕਰਕੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਸੀ ਤੇ ਟਰੱਕ ਮਾਲਕ ਦੇ ਉੱਪਰ ਆ ਜਿਹੜਾ ਖੁਦ ਨੂੰ ਮਰਨ ਵਾਸਤੇ ਮਜਬੂਰ ਕਰਨ ਦਾ ਜਿਹੜਾ ਉਹ ਦੋਸ਼ ਲਾਇਆ ਗਿਆ ਸੀਗਾ ਤੇ ਉਸ ਨੂੰ ਲੈ ਕੇ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਪਰਸੋਂ ਰਾਤ ਨੂੰ ਸਦਰ ਥਾਣਾ ਪਾਤੜਾਂ ਦੇ ਵਿੱਚ ਜਾ ਕੇ ਜਿਹੜਾ ਐਫ I ਆਰ ਦਰਜ ਕਰਵਾਈ ਗਈ ਆ, ਬਿਆਨ ਦਿੱਤੇ ਗਏ ਆ ਤੇ ਉਸ ਤੋਂ ਬਾਅਦ ਦੇ ਵਿੱਚ ਕੱਲ੍ਹ ਦੁਪਹਿਰ ਬਾਅਦ ਆ ਜਿਹੜਾ ਇਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਜਿਹੜੀਆਂ ਡੈੱਡ ਬੋਡੀਆਂ ਨੂੰ ਇੱਥੇ ਲਿਆ ਕੇ ਰੱਖਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਅੱਜ ਇੱਥੇ ਧਰਨਾ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਫਾਇਦੇ ਕਰਦੇ ਸੱਚ ਸਮਝ ਗਏ ਨਾ? ਇਹ ਕੋਈ ਦੂਰ ਨਹੀਂ ਸਮਾਂ ਜਿਹੜੇ ਗੁੰਡੇ ਪ੍ਰਸ਼ਾਸਨ ਪਾਤੜਾਂ ਵਿੱਚ ਰਹਿੰਦੇ ਨੇ, ਇੱਕ ਦੂਜੇ ਨੇ ਆਇਆ ਹੈ। ਸਾਡਾ ਕਾਮਰੇਡਾਂ ਦਾ ਪਿੰਡ ਹੈ, ਇਹ ਜਥੇਦਾਰੀ ਕਿਸੇ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਨਾ ਸਾਡੇ ਵਿੱਚ ਕਿਸੇ ਦਾ ਬੈਂਸ ਸਾਡਾ ਸਾਰਾ ਸਾਡਾ ਪਿੰਡ ਇੱਕ ਹੈ, ਇੱਕ ਦੂਜੇ ਮੱਤ ਤੇ ਇੱਕ ਦੂਜੇ ਆਉਂਦੇ ਨੇ, ਪਰ ਦੁੱਖ ਸੁੱਖ ਦੇ ਵਿੱਚ ਸਾਰਾ ਪਿੰਡ ਸਾਡਾ ਇੱਕ ਖੜਾ ਹੈ। ਬਾਕੀ ਮੈਂ ਇਲਾਕੇ ਦੇ ਲੋਕਾਂ ਨੂੰ ਵਧਾਈ ਦਿੰਦਾ। ਇਹ ਤਾਂ ਸੰਘਰਸ਼ ਕਮੇਟੀ ਜਿਹੜੀ ਬਣ ਰਹੀ ਹੈ, ਇਹ ਇਕੱਲੇ ਸਾਡੇ ਨਿਆਂ ਦੀ ਨਹੀਂ ਹੈਗੀ, ਇਹ ਸਮੁੱਚੇ ਇਲਾਕੇ ਦੀ ਸੰਘਰਸ਼ ਕਮੇਟੀ ਬਣੀ ਹੈ।
ਪੁਲਿਸ ਨੂੰ ਜਿਹੜਾ ਇਹਨਾਂ ਪਰਿਵਾਰਕ ਮੈਂਬਰਾਂ ਵੱਲੋਂ ਕੱਲ੍ਹ ਅਲਟੀਮੇਟਮ ਦਿੱਤਾ ਗਿਆ ਸੀਗਾ ਕਿ ਗਿਆਰਾਂ ਵਜੇ ਤੱਕ ਜੇਕਰ ਇਸ ਤੇ ਕਾਰਵਾਈ ਕੀਤੀ ਜਾਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਸਮੁੱਚੇ ਜਿਹੜੇ ਪਿੰਡ ਵੱਲੋਂ ਇਕੱਠੇ ਹੋ ਕੇ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਜਿਹੜੀ ਬਣੀ ਹੈ, ਮੈਂ ਇਹਨੂੰ ਇਹ ਕਹਿਣਾ ਕਿ ਜਿਹੜੇ ਸੰਘਰਸ਼ ਕਮੇਟੀ ਵਿੱਚ ਮੈਂਬਰ ਬਣਨੇ ਹੋ, ਸੂਝਵਾਨ ਪਾਇਓ, ਜਿਹੜੇ ਅਫਸਰਾਂ ਦੇ ਅੱਗੇ ਡੰਡੇ ਵੀ ਖਾਣ ਤੇ ਮੂਹਰੇ ਅੜ ਕੇ ਬੋਲਣ ਵੀ, ਕਿਤੇ ਇਹ ਨਾ ਪਾ ਲਿਓ ਵੀ ਇੱਕ ਨੂੰ ਸੁਨੇਹਾ ਲਾਈਏ, ਥੋੜਾ ਦੂਏ ਖੁੰਝੇ ਲੁਕ ਜੇ।
ਤੇ ਉਸ ਨੂੰ ਲੈ ਕੇ ਅੱਜ ਜਿਹੜਾ ਉਹ ਅਲਟੀਮੇਟਮ ਵਾਲਾ ਜਦੋਂ ਸਮਾਂ ਪੂਰਾ ਹੋਇਆ ਤਾਂ ਬਾਰਾਂ ਵਜੇ ਤੋਂ ਲੈ ਕੇ ਅੱਜ ਇੱਥੇ ਚੌਂਕ ਦੇ ਵਿੱਚ ਆ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਹ ਮੇਰੀ ਬੇਨਤੀ ਹੈ ਕਿ ਇਹ ਸੰਘਰਸ਼ ਕਮੇਟੀ ਵਿੱਚ ਇਹ ਮੈਂਬਰ ਪਾਇਓ ਜਿਹੜੇ ਪੂਰੀ ਤਰ੍ਹਾਂ ਜਾਓਗੇ ਮੁੰਡਿਆਂ ਦਾ ਇਨਸਾਫ ਨਹੀਂ ਲਵਾਂਗੇ, ਉਹਨਾਂ ਨੂੰ ਜੇਲ੍ਹ 'ਚ ਨਹੀਂ ਭੇਜਾਂਗੇ, ਉਦੋਂ ਤੱਕ ਸਾਨੂੰ ਤੇ ਸੜਕਾਂ ਤੇ ਆਪਣਾ ਆਪਣਾ ਸਰੀਰ ਕਿਉਂ ਨਾ ਮਾਰਨਾ ਪਏ, ਸਿਰ ਕਿਉਂ ਨਾ ਦੇਣਾ ਪੈ ਜਾਣ।
ਮੈਂ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ। ਆਹ ਡੈੱਡ ਬੋਡੀਆਂ ਜਿਹੜੀਆਂ ਦੋਨਾਂ ਵਿਅਕਤੀਆਂ ਦੀਆਂ ਇੱਥੇ ਟਰਾਲੀ ਦੇ ਵਿੱਚ ਮੌਜੂਦ ਆ, ਫਰਿੱਜਾਂ ਦੇ ਵਿੱਚ ਡੈੱਡ ਬੋਡੀਆਂ ਰੱਖੀਆਂ ਹੋਈਆਂ।
ਇਹ ਜੀ ਕਮੇਟੀ ਬਣਾ ਦੇਣਾ। ਪਹਿਲੀ ਵਾਰ ਮੈਂ ਬੇਨਤੀ ਵੀਰਾਂ ਨੂੰ ਵੀ ਬੇਨਤੀ ਕਰਦਾ, ਬਾਕੀ ਮੇਰਾ ਬੋਲਣ ਨੂੰ ਜੀ ਨਹੀਂ ਕਰਦਾ।
ਦੋਨਾਂ ਦੀਆਂ ਡੈੱਡ ਬੋਡੀਆਂ ਕੱਲ੍ਹ ਸ਼ਾਮ ਦੀਆਂ ਜਿਹੜੀਆਂ ਪਿੰਡ ਦੇ ਵਿੱਚ ਪਹੁੰਚੀਆਂ ਹੋਈਆਂ ਸੀ ਤੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਤੇ ਅੱਜ ਵੀ ਜਿਹੜੇ ਸਮੁੱਚੇ ਕਿਸਾਨ ਜਥੇਬੰਦੀਆਂ, ਹਰ ਵਰਗ ਦੇ ਜਿਹੜੇ ਇਨਸਾਨ ਇੱਥੇ ਪਹੁੰਚੇ ਹੋਏ ਆ, ਉਹਨਾਂ ਵੱਲੋਂ ਦੋਸ਼ੀਆਂ ਦੇ ਉੱਪਰ ਸਖਤ ਕਾਨੂੰਨੀ ਕਾਰਵਾਈ ਨੂੰ ਲੈ ਕੇ ਜਿਹੜੀ ਇੱਥੇ ਮੰਗ ਕੀਤੀ ਜਾ ਰਹੀ ਹੈ ਤੇ ਧਰਨਾ ਪ੍ਰਦਰਸ਼ਨ ਆ ਜਿਹੜਾ ਉਹ ਲਗਾਤਾਰ ਲੰਮੇ ਸਮੇਂ ਤੱਕ ਜਿਹੜਾ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਵੱਖ ਵੱਖ ਪਿੰਡਾਂ ਤੋਂ ਪਹੁੰਚੇ ਕਿਸਾਨ, ਮਜ਼ਦੂਰ, ਭੈਣਾਂ, ਮਾਤਾ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੇਕਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਪਰਿਵਾਰ ਨੂੰ ਆ ਜਿਹੜਾ ਇਨਸਾਫ ਨਹੀਂ ਮਿਲਦਾ, ਤਾਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਹੋਰ ਵੀ ਲੰਮਾ ਜਿਹੜਾ ਉਹ ਚਲਾਇਆ ਜਾ ਸਕਦਾ।
ਵੀਰੋ, ਸਭ ਕੁਝ ਬੋਲਤਾ, ਬਹੁਤ ਕੁਝ ਬੋਲਿਆ ਤੇ ਰਿਹਾ ਵੀ ਕੁਝ ਨਹੀਂ, ਪਰ ਮੈਂ ਇੱਕੋ ਹੀ ਗੱਲ ਕਹਿਣਾ ਆਪਣੇ ਜਜ਼ਬੇ ਨਾਲ।
ਜਾਂ ਉਹਨੂੰ ਕਤਲ ਕਰ ਦੇਣਾ ਇੱਕ ਬਹੁਤ ਵੱਡਾ ਗੁਨਾਹ ਹੁੰਦਾ ਹੈ, ਪਰ ਉਸ ਤੋਂ ਵੀ ਵੱਡਾ ਗੁਨਾਹ ਜਿਹੜਾ ਕਿਸੇ ਨੂੰ ਮਰਨ ਵਾਸਤੇ ਮਜਬੂਰ ਕਰਨਾ। ਤਾਂ ਕਿੰਨੇ ਮਾਨਸਿਕ ਤੌਰ ਤੇ ਉਹ ਆਪਣੇ ਸਾਥੀ ਜਿਹੜੇ ਆਪਾਂ ਨੂੰ ਛੱਡ ਕੇ ਗਏ ਨੇ, ਮਾਨਸਿਕ ਤੌਰ ਤੇ ਕਿੰਨੇ ਟੁੱਟ ਚੁੱਕੇ ਹੋਣਗੇ, ਉਹਨਾਂ ਨੂੰ ਕਿੰਨਾ ਜਲੀਲ ਕੀਤਾ ਹੋਊਗਾ। ਇਸ ਤੋਂ ਆਪਾਂ ਉਹਨਾਂ ਦੀ ਵੀਡੀਓ ਦੇਖ ਕੇ ਭਲੀ ਭਾਂਤ ਆਪਾਂ ਸਾਰੇ ਸਾਥੀ ਇਹ ਗੱਲ ਦਾ ਕਿਆਸ ਕਰ ਸਕਦੇ ਹਾਂ ਕਿ ਆਪਣੀ ਜੀਵਨ ਲੀਲਾ ਨੂੰ ਖਤਮ ਕਰਨਾ ਕੋਈ ਇੰਨਾ ਆਸਾਨ ਨਹੀਂ ਹੁੰਦਾ, ਪਰ ਉਹ ਸਾਥੀਆਂ ਨੂੰ ਇੰਨਾ ਜਲੀਲ ਤੇ ਇੰਨਾ ਮਜਬੂਰ ਕੀਤਾ, ਇੰਨੇ ਡਰਾਵੇ ਦਿੱਤੇ ਗਏ, ਉਹਨਾਂ ਤੇ ਨਸ਼ਿਆਂ ਦੇ ਪਰਚੇ ਪਾਉਣ ਦੇ ਡਰਾਵੇ, ਕੁੱਟਮਾਰ ਦੇ ਡਰਾਵੇ। ਹਾਲਾਂਕਿ ਜਿਹੜਾ ਮਸਲਾ ਸੀਗਾ ਸਾਰਿਆਂ ਨੂੰ ਪਤਾ ਹੈ, ਜਿਵੇਂ ਪੈਂਹਠ ਹਜ਼ਾਰ ਰੁਪਏ ਦਾ ਮਸਲਾ ਸੀ, ਜਿਹੜਾ ਕਿ ਬਿਲਕੁਲ ਪ੍ਰਤੱਖ ਤੌਰ ਤੇ ਸਾਹਮਣੇ ਆ ਗਿਆ ਕਿ ਚੋਰੀ ਹੋ ਗਏ ਸੀਗੇ। ਕਿਉਂਕਿ ਗੱਡੀਆਂ 'ਚ ਆਪਾਂ ਬਾਹਰ ਰਹਿੰਦੇ ਆ, ਕਿਤੇ ਢਾਬਿਆਂ ਤੇ ਆਪਾਂ ਸੌਂਦੇ ਵੀ ਆ, ਖਾਣਾ ਖਾਣ ਵੀ ਜਾਂਦੇ ਆ, ਕਈ ਤਰੀਕੇ ਦੇ ਡਰਾਈਵਰ ਭਾਈ ਮਿਲ ਜਾਂਦੇ ਨੇ, ਕੋਈ ਹੋਰ ਤਰੀਕਿਆਂ ਦੇ। ਤਾਂ ਕਿਤੇ ਉਹ ਚੋਰੀ ਜੇ ਹੋ ਵੀ ਗਿਆ ਸੀ ਤਾਂ ਉਹ ਸਾਥੀਆਂ ਨੇ ਇਹ ਗੱਲ ਕਹਿਤੀ ਸੀ ਕਿ ਸਾਡੀਆਂ ਤਨਖਾਹਾਂ ਚੋਂ ਕੱਟ ਲਈ, ਜੇ ਸਾਡੇ ਹੁੰਦੇ ਕੋਈ ਪੈਂਹਠ ਹਜ਼ਾਰ ਦਾ ਨੁਕਸਾਨ ਹੋ ਵੀ ਗਿਆ।
ਡਾਕਟਰ ਸਾਹਿਬ, ਤੁਸੀਂ ਪਹੁੰਚੇ, ਬਹੁਤ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਸੀਗੀ। ਇਨਸਾਫ ਵਾਸਤੇ ਜਿਹੜਾ ਸਮੁੱਚਾ ਵਰਗ ਇੱਥੇ ਪਹੁੰਚਿਆ ਹੋਇਆ, ਕੀ ਕਹਿਣਾ ਚਾਹੁੰਦਾ ਤੁਸੀਂ ਇਸ ਸੰਬੰਧ ਵਿੱਚ?
ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਨਿਆਲ ਪਿੰਡ 'ਚ ਹਾਂ। ਨਿਆਲ 'ਚ ਬਹੁਤ ਦੁਖਦਾਈ ਘਟਨਾ ਵਾਪਰੀ ਹੈ। ਇੱਕ ਕਿਰਤੀ ਪਰਿਵਾਰ ਦੇ ਦੋ ਮਜ਼ਦੂਰ, ਟਰੱਕ ਡਰਾਈਵਰ ਤੇ ਕੰਡਕਟਰ, ਇਸ ਸੰਸਾਰ ਤੋਂ ਚਲੇ ਗਏ। ਮਤਲਬ ਇਸ ਸੰਸਾਰ ਤੋਂ ਕੋਈ ਬਿਮਾਰੀ ਨਾਲ ਨਹੀਂ, ਕਿਸੇ ਚੀਜ਼ ਨਾਲ ਨਹੀਂ, ਉਹਨਾਂ ਨੂੰ ਮਰਨ ਦੇ ਲਈ ਉਕਸਾਇਆ ਗਿਆ, ਉਹਨਾਂ ਨੂੰ ਜਲੀਲ ਕੀਤਾ ਗਿਆ। ਇੱਕ ਇੱਥੋਂ ਹਰਿਆਊ ਪਿੰਡ ਦਾ ਕੋਈ ਪੁਲਿਸ ਵਾਲਾ ਜਿਹਦਾ ਟਰੱਕ ਸੀ ਚਲਾਉਂਦੇ ਉਹ ਲਖਵਿੰ ਹਰਪ੍ਰੀਤ ਤੇ ਮੁੰਡਾ ਸੀਗਾ ਦਵਿੰਦਰ, ਤੇ ਦੋਨੋਂ ਡਰਾਈਵਰ ਕੰਡਕਟਰ ਸੀਗੇ। ਉਹਨਾਂ ਦੇ ਉੱਤੇ ਚੋਰੀ ਦੇ ਇਲਜ਼ਾਮ ਲਾਏ ਗਏ ਕਿ ਤੁਸੀਂ ਸੱਠ ਪੈਂਹਠ ਹਜ਼ਾਰ ਰੁਪਏ ਚੋਰੀ ਕਰ ਲਿਆ। ਉਹ ਇੱਕ ਇਮਾਨਦਾਰ ਬੰਦੇ ਸੀ, ਸ਼ਰੀਫ ਬੰਦੇ ਸੀ। ਦੱਸਿਆ ਪਰਿਵਾਰ ਨੇ ਕਿੰਨਾ ਕਿੰਨੀ ਜਗ੍ਹਾ ਨੌਕਰੀ ਕੀਤੀ, ਕਦੇ ਨਹੀਂ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਉਹਨਾਂ ਤੇ ਕੋਈ ਇਲਜ਼ਾਮ ਹੈਗਾ। ਤੇ ਸ਼ਰੀਫ ਬੰਦੇ ਤੇ ਜਦੋਂ ਝੂਠੇ ਆਰੋਪ ਲੱਗ ਜਾਣ ਬਲਵਿੰਦਰ ਜੀ, ਫਿਰ ਉਹ ਜਿਹੜਾ ਹੈਗਾ ਕਿਤੇ ਨਾ ਕਿਤੇ ਉਹਦੀ ਬੇਇੱਜ਼ਤ ਬਹੁਤ ਮਹਿਸੂਸ ਕਰਦਾ। ਉਹਨੂੰ ਬਹੁਤ ਜਲੀਲ ਕੀਤਾ ਗਿਆ। ਮਤਲਬ ਉਹਨਾਂ ਨੇ ਮਾਲਕਾਂ ਨੇ ਪਹਿਲਾਂ ਇੱਥੇ ਪਾਲ ਵਰਕਸ਼ਾਪ ਤੇ ਬੁਲਾ ਕੇ ਉਹਨਾਂ ਨੂੰ, ਜਦੋਂ ਉਹਨਾਂ ਨੇ ਦੱਸਿਆ ਕਿ ਸਾਡੀ ਚੋਰੀ ਹੋ ਗਏ ਪੈਸੇ, ਤਾਂ ਉਹਨਾਂ ਨੇ ਬੁਲਾ ਲਿਆ। ਮਾਲਕਾਂ ਨੇ ਬੁਲਾ ਕੇ ਉਹਨਾਂ ਤੇ ਪਤਾ ਨਹੀਂ ਕਿੱਦਾਂ ਦਾ ਬਰੂਟਲੀ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਤਸ਼ੱਦਦ ਕੀਤਾ ਗਿਆ। ਔਰ ਜਦੋਂ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ ਤਾਂ ਉਹਨਾਂ ਨੂੰ ਕਿਹਾ ਵੀ ਗਿਆ, ਜੇ ਤੁਸੀਂ ਅੱਗੇ ਦੱਸੋਗੇ ਇਸ ਬਾਰੇ ਤੇ ਤੁਹਾਨੂੰ ਬਰਬਾਦ ਤਾਂ ਕਰਾਂਗੇ ਕਰਾਂਗੇ, ਨਾਲ ਤੁਹਾਡੇ ਤੇ ਚਿੱਟੇ ਚੁੱਟੇ ਦੇ ਪਰਚੇ ਵੀ ਪਾਵਾਂਗੇ। ਕਿਉਂਕਿ ਪੁਲਿਸ ਵਾਲਾ ਸੀਗਾ, ਪਤਾ ਨਹੀਂ ਹੁਣ ਉਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਕਿ ਪਰਚੇ ਜਾਇਜ਼ ਪੈਂਦੇ ਨੇ ਕਿ ਨਜਾਇਜ਼ ਪਾ ਰਹੇ ਨੇ, ਕਿਵੇਂ ਕਰ ਰਹੇ ਨੇ। ਮਤਲਬ ਉਹਨਾਂ ਨੂੰ ਧਮਕਾਇਆ ਗਿਆ। ਸੋ ਫੇਲੀਅਰ ਸਿਸਟਮ ਦਾ ਵੀ ਬਹੁਤ ਮਾੜਾ। ਤਿੰਨ ਦਿਨ ਹੋ ਗਏ, ਅੱਜ ਲਾਸ਼ਾਂ ਸੜਕ ਤੇ ਪਈਆਂ ਨੇ, ਮਿੱਟੀ ਸੜਕ ਤੇ ਰੁਲ ਰਹੀ ਹੈ।
ਤੁਸੀਂ ਧਰਨੇ ਪ੍ਰਦਰਸ਼ਨ ਦੇ ਵਿੱਚ ਮੌਜੂਦ ਹੋ, ਕੋਈ ਪ੍ਰਸ਼ਾਸਨ ਦੇ ਨਾਲ ਜਾਂ ਕੋਈ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ, ਵਿਧਾਇਕ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੋਵੇ ਇਸ
ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਤਿੰਨ ਦਿਨ ਬਾਅਦ ਅੱਜ ਇੱਥੋਂ ਦਾ ਮੌਜੂਦਾ ਐਮਐਲਏ ਕੁਲਵੰਤ ਸਿੰਘ ਅੱਜ ਆਇਆ, ਵਿਦ ਪੁਲਿਸ ਪ੍ਰਸ਼ਾਸਨ ਦੇ ਆਏ ਸੀਗੇ ਔਰ ਟਾਈਮ ਮੰਗ ਰਹੇ ਸੀ ਕਿ ਸਾਨੂੰ ਟਾਈਮ ਦਿਓ। ਤਿੰਨ ਦਿਨ ਤਿੰਨ ਦਿਨ ਹੋ ਗਏ ਘਟਨਾ ਨੂੰ, ਜਿੱਦਣ ਬੰਦਿਆਂ ਨੇ ਵੀਡੀਓ ਪਾਈ ਆ, ਬੰਦੇ ਮਰੇ ਨੇ। ਅੱਜ ਤੱਕ ਤਿੰਨ ਦਿਨਾਂ 'ਚ ਹਲਕੇ ਦਾ ਐਮਐਲਏ, ਜਿਹਨੂੰ ਭਗਵੰਤ ਮਾਨ ਕਹਿੰਦੇ ਸੀ ਆਮ ਘਰਾਂ ਦੇ ਅਸੀਂ ਧੀ ਪੁੱਤ ਚੁਣ ਕੇ ਵਿਧਾਨ ਸਭਾ 'ਚ ਭੇਜੇ ਨੇ, ਆਹ ਦੇਖ ਲਓ ਇਹ ਬੈਠੇ ਨੇ ਆਮ ਘਰਾਂ ਦੇ, ਤੇ ਉਹ ਐਮਐਲਏ ਕਿੱਥੇ ਆ? ਜੇ ਕਿਤੇ ਲੱਗਦਾ ਤੁਹਾਨੂੰ ਇੱਥੇ ਐਮਐਲਏ ਖੜੇ ਆ ਜਾਂ ਇੱਥੇ ਚੌਂਕੜੀ ਮਾਰ ਕੇ ਬੈਠੇ ਆ, ਪਰਿਵਾਰ ਦੇ ਦੁੱਖ 'ਚ ਖੜਿਆ, ਤਾਂ ਮੈਨੂੰ ਦੱਸ ਦਿਓ ਕਿ ਆਮ ਘਰਾਂ ਦੇ ਮੁੰਡੇ ਐਮਐਲਏ ਇੱਥੇ ਬੈਠੇ ਨੇ। ਮਤਲਬ ਸਿਸਟਮ ਨੇ ਖਾ ਲਏ ਦੋ ਸਾਡੇ ਕਿਰਤ ਕਰਨ ਵਾਲੇ।
ਦੋ ਨਹੀਂ ਖਾਏ, ਉਹਨਾਂ ਦਾ ਪੂਰਾ ਪਰਿਵਾਰ ਹੀ ਖਾ ਲਿਆ, ਕਿਉਂਕਿ ਪਿੱਛੇ ਉਹਨਾਂ ਦੇ ਬੱਚੇ ਨੇ, ਪਰਿਵਾਰ ਹੈ, ਮਾਂ-ਬਾਪ ਨੇ, ਬਜ਼ੁਰਗ ਨੇ। ਔਰ ਇਹ ਸਾਰਾ ਕੁਝ ਹੀ ਉਸ ਜੱਲਾਦ ਨੇ, ਜਿਹੜਾ ਬੰਦਾ, ਕਿਉਂਕਿ ਜਿਹਨੂੰ ਇਨਸਾਨੀਅਤ, ਇਨਸਾਨ ਦਾ ਹੀ ਨਹੀਂ ਪਤਾ ਕਿ ਕਿਵੇਂ ਉਹਦੀ ਬੇ ਬੇਇੱਜ਼ਤੀ ਕਰਨੀ ਹੈ, ਕਿਵੇਂ ਉਹਨੂੰ ਇੱਜ਼ਤ ਦੇਣੀ ਹੈ। ਉਹਨਾਂ ਨੇ ਕਿਹਾ ਵੀ ਕਿ ਚੋਰੀ ਅਸੀਂ ਨਹੀਂ ਕੀਤੀ ਔਰ ਅਸੀਂ ਕਿੰਨੇ ਚਿਰ ਤੋਂ ਤੁਹਾਡੀ ਨੌਕਰੀ ਕਰਦੇ ਹਾਂ।
ਮੰਗ ਕੀਤੀ ਜਾ ਰਹੀ
ਹਾਂ, ਮਤਲਬ ਉਹਨਾਂ ਨੂੰ ਪਹਿਲਾਂ ਕੁੱਟਿਆ ਗਿਆ, ਜਲੀਲ ਕੀਤਾ ਗਿਆ ਉੱਥੇ ਬੁਲਾ ਕੇ ਦੋਨਾਂ ਨੂੰ। ਪਤਾ ਨਹੀਂ ਕਿੰਨੇ ਬੰਦੇ ਸੀ ਉਹ ਜਿਹਨਾਂ ਤੇ ਇਲਜ਼ਾਮ ਲਾਏ ਨੇ। ਉਹਨਾਂ ਨੇ ਵੀਡੀਓ ਪਾਈ ਆ ਸੋਸ਼ਲ ਮੀਡੀਆ ਤੇ। ਉਹਨਾਂ ਨੇ ਕਿਹਾ ਕਿ ਸਾਨੂੰ ਅੱਜ ਤੱਕ ਅਸੀਂ ਇੱਕ ਰੁਪਏ ਦਾ ਕਿਤੇ ਹੇਰਫੇਰ ਨਹੀਂ ਕੀਤਾ, ਅਸੀਂ ਛੇ ਸੱਤ ਹਜ਼ਾਰ ਰੁਪਏ ਤਨਖਾਹ ਵਾਲੇ ਬੰਦੇ ਯਾਰ ਕਿਵੇਂ ਸੱਠ ਪੈਂਹਠ ਹਜ਼ਾਰ ਚੋਰੀ ਕਰ ਲਾਂਗੇ? ਅਸੀਂ ਕਹਿ ਵੀ ਦਿੱਤਾ ਵੀ ਬਾਬਾ ਸਾਰੀ ਜ਼ਿੰਦਗੀ ਜਿੰਨਾ ਚਿਰ ਤੇਰਾ ਪੈਂਹਠ ਹਜ਼ਾਰ ਨਹੀਂ ਪੂਰਾ ਹੁੰਦਾ, ਸਾਰੀ ਜ਼ਿੰਦਗੀ ਤੇਰੀ ਡਰਾਈਵਰੀ ਕਰੂੰਗਾ। ਨਾਲੇ ਉਹ ਰੋ ਰਿਹਾ ਬੰਦਾ, ਹਰਪ੍ਰੀਤ ਤੇ ਦਵਿੰਦਰ। ਉਹਨਾਂ ਨੇ ਕਿਹਾ ਕਿ ਸਾਰੀ ਜ਼ਿੰਦਗੀ ਤੂੰ ਇੱਕ ਰੁਪਈਆ ਨਾ ਦੇ, ਜੇ ਸਾਡਾ ਝੂਠਾ ਸੱਚ ਜੋ ਤੈਨੂੰ ਲੱਗਦਾ ਅਸੀਂ ਕੀਤੇ ਤਾਂ ਨਹੀਂ, ਪਰ ਸਾਰੀ ਜ਼ਿੰਦਗੀ ਤੇਰੀ ਫ੍ਰੀ, ਅਸੀਂ ਜਦ ਤੱਕ ਤੇਰਾ ਪੂਰਾ ਨਹੀਂ ਹੁੰਦਾ ਅਸੀਂ ਕਰਾਂਗੇ। ਫੇਰ ਵੀ ਮਤਲਬ ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਜਿਹਦੇ ਕਰਕੇ ਉਹ ਇਸ ਮਾੜੇ ਪ੍ਰਬੰਧ ਦੀ ਭੇਂਟ ਚੜ੍ਹ ਗਏ। ਉਹਨਾਂ ਨੇ ਫਿਰ ਜਿਹੜੀ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਸਲਫਾਸ ਦੀਆਂ ਜਿਹੜੀ ਦਵਾਈ ਵੀ ਲਈ ਆ, ਉਹ ਵੀ ਘਰੋਂ ਕਣਕ ਵੇਚ ਕੇ ਕਿਤੇ ਲਿਆਂਦੀ ਆ। ਇੰਨੀ ਅੱਤ ਦਰਜੇ ਦਾ ਗਰੀਬ ਪਰਿਵਾਰ ਸੀਗਾ। ਉਹ ਗਰੀਬ ਪਰਿਵਾਰ ਦੀ ਲੁੱਟ ਇਸ ਸਰਮਾਏਦਾਰੀ ਸਿਸਟਮ ਨੇ ਕੀਤੀ ਆ, ਇਸ ਜਿਹੜਾ ਪ੍ਰਬੰਧ ਹੈ, ਜਗੀਰਦਾਰੂ ਪ੍ਰਬੰਧ ਹੈ, ਉਹਨੇ ਕੀਤੀ ਹੈ। ਕਿਉਂਕਿ ਜੇ ਉਹ ਬੰਦੇ ਨਾ ਇਦਾਂ ਕਰਦੇ ਤਾਂ ਉਹ ਦੋ ਜਿਹੜੇ ਮਜ਼ਦੂਰ ਸੀ ਸਾਡੇ ਕਿਰਤ ਕਰਨ ਵਾਲੇ, ਉਹ ਜਿਉਂਦੇ ਵਸਦੇ ਹੁੰਦੇ। ਤੇ ਅਸੀਂ ਪ੍ਰਸ਼ਾ ਪ੍ਰਸ਼ਾਸਨ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ, ਡੀਜੀਪੀ ਪੰਜਾਬ ਤੋਂ ਮੰਗ ਕਰਾਂਗੇ, ਮੁੱਖ ਮੰਤਰੀ ਤੋਂ, ਕਿਉਂਕਿ ਇੱਥੋਂ ਵਾਲਾ ਪ੍ਰਸ਼ਾਸਨ ਤਾਂ ਗੂੰਗਾ ਬਹਿਰਾ ਹੋ ਗਿਆ। ਨਾ ਤਾਂ ਉਰੇ ਡੀਐਸਪੀ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਮਐਲਏ ਆਇਆ। ਅੱਜ ਆਏ ਸੀਗੇ, ਆਹ ਜਦੋਂ ਪਤਾ ਲੱਗਾ ਕਿ ਧਰਨਾ ਲੱਗੂਗਾ, ਨਿਆਲ ਚੌਂਕ 'ਚ ਰੋਕਿਆ ਜਾਊਗਾ ਤੇ ਫੇਰ ਸਰਕਾਰ ਦੀ ਇਨਸਲਟ ਨਾ ਹੋ ਜੇ, ਬੇਇੱਜ਼ਤੀ ਨਾ ਹੋ ਜੇ, ਉਹਨੂੰ ਰੁਕਵਾਉਣ ਵਾਸਤੇ ਜ਼ਰੂਰ ਆਏ ਸੀ। ਲੇਕਿਨ ਪਰਿਵਾਰ ਨਾਲ ਕਿਸੇ ਕਿਸਮ ਦਾ ਧਰਵਾਸਾ ਦੇਣ, ਹੌਸਲਾ ਦੇਣ ਵੀ ਐਡਾ ਵੱਡਾ ਦੁੱਖ ਹੋ ਗਿਆ, ਐਡੀ ਵੱਡੀ ਵਿਪਤਾ ਖੜੀ ਪਰਿਵਾਰ ਤੇ, ਵੀ ਭਾਈ ਅਸੀਂ ਕਰਦੇ ਹਾਂ, ਲੇਕਿਨ ਇਸ ਤਰ੍ਹਾਂ ਦਾ ਕੋਈ ਇੱਥੋਂ ਦੇ ਮਾੜੇ ਪ੍ਰਬੰਧ, ਮਾੜੇ ਸਿਸਟਮ ਦੀ ਭੇਂਟ ਦਵਿੰਦਰ ਤੇ ਹਰਪ੍ਰੀਤ ਚੜ੍ਹੇ ਨੇ।
ਮੈਂ ਅੱਜ ਜੋ ਨਿਆਲ ਪਰਿਵਾਰ ਦੇ ਨਾਲ ਬੜਾ ਦੁਖਦਾਈ ਖਬਰ ਵੀ ਹੋਈ ਹੈ, ਘਟਨਾ ਵਾਪਰੀ ਹੈ, ਮੈਂ ਅੱਜ ਆਪਣੇ ਮੁਸਲਿਮ ਭਾਈਚਾਰੇ ਵੱਲੋਂ ਇੱਥੇ ਹਾਜ਼ਰੀ ਲਵਾਈ ਹੈ। ਔਰ ਜੋ ਇਹ ਬੜਾ ਘ ਵੱਡਾ ਘਾਟਾ ਹੈ ਜੋ ਪਰਿਵਾਰ ਨੂੰ ਪਿਆ। ਦੋ ਨੌਜਵਾਨ ਸਾਡੇ ਭਰਾ ਦਵਿੰਦਰ ਅਤੇ ਹਰਪ੍ਰੀਤ, ਇੱਕ ਮਾੜੇ ਪ੍ਰਸ਼ਾਸਨ ਦੇ ਮਾੜੇ ਸਰਮਾਏ ਧੱਕੇ ਚੜ੍ਹ ਕੇ ਉਹਨਾਂ ਨੂੰ ਜੋ ਉਹਨਾਂ ਘਟਨਾ ਵਾਪਰਨ ਦਾ ਉਹਨਾਂ 'ਤੇ ਜ਼ੁਲਮ ਕੀਤਾ ਗਿਆ। ਪਹਿਲਾਂ ਤਾਂ ਚੋਰੀ ਦਾ ਇਲਜ਼ਾਮ ਲਾ ਕੇ ਉਹਨੂੰ ਕੁੱਟਮਾਰ ਕਰਕੇ ਉਹਨਾਂ 'ਤੇ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਬੇਰਹਿਮੀ ਨਾਲ ਉਹਨੂੰ ਜਲੀਲ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਉਹਨਾਂ 'ਤੇ ਬਾਅਦ 'ਚ ਵਿੱਚ ਉਹਨਾਂ ਦੇ ਚਿੱਟੇ ਦੇ ਪਰਚੇ ਕਰਕੇ ਉਹਨਾਂ ਨੂੰ ਧਮਕਾਉਣ ਕਰਕੇ ਤਾਂ ਉਹ ਜਿਹੜੀ ਜਲੀਲੀ ਉਹ ਸਹਿਣ ਨਹੀਂ ਕੀਤੀ ਗਈ ਉਹਨਾਂ ਕੋਲੋਂ, ਅਤੇ ਉਹ ਆਪਣੇ ਆਪ ਜੋ ਆਪਣੀ ਜਿਹੜੀ ਜੀਵਨ ਲੀਲਾ ਸੀ ਉਹ ਖੁਦਕੁਸ਼ੀ ਕਰਕੇ ਉਹਨਾਂ ਨੇ ਆਪਣੀ ਪੂਰੀ ਕਰਤੀ। ਸੋ ਅਸੀਂ ਇਸ ਜੋ ਘਟਨਾ ਦੇ ਵਿੱਚ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਇਹਨਾਂ ਪਰਿਵਾਰ ਨੂੰ ਅਸੀਂ ਇਨਸਾਫ ਦੇ ਲਈ ਅੱਜ ਅਸੀਂ ਧਰਨਾ ਲਾਇਆ ਹੋਇਆ। ਜਦੋਂ ਤੱਕ ਇਹ ਮਾੜਾ ਪ੍ਰਸ਼ਾਸਨ, ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਇਸ ਪਰਿਵਾਰ ਨੂੰ ਇਨਸਾਫ ਨਹੀਂ ਦਿੰਦੇ, ਅਸੀਂ ਇੱਥੇ ਨਿਆਲ ਬਾਈਪਾਸ ਚੌਂਕ 'ਚ ਜੋ ਇਹ ਦੋ ਦੇਹਾਂ ਲੈ ਕੇ ਬੈਠੇ ਹਾਂ ਅਤੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਬੈਠੇ ਰਵਾਂਗੇ। ਧੰਨਵਾਦ।
ਮੈਂ ਗੁਰਮੇਲ ਸਿੰਘ ਘੱਗਾ, ਬਹੁਜਨ ਸਮਾਜ ਪਾਰਟੀ ਹਲਕਾ ਸ਼ੁਤਰਾਣਾ ਦੇ ਵਿੱਚ ਮੈਂ ਵਰਕਰ ਦੀ ਡਿਊਟੀ ਨਿਭਾ ਰਿਹਾ ਔਰ ਸਾਡੇ ਨਾਲ ਹੀ ਇਹ ਪਿੰਡ ਨਿਆਲ, ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ, ਇੱਥੇ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਹੈ।
ਥੋੜਾ ਕੈਮਰੇ ਵੱਲ ਨਿਗਾਹ ਕਰੋ।
ਇੱਕ ਬਹੁਤ ਹੀ ਅੱਤ ਗਰੀਬ ਜਿਹੜੇ ਪਰਿਵਾਰ ਸੀਗੇ ਦੋ, ਉਹ ਨੌਜਵਾਨ ਟਰੱਕ ਡਰਾਈਵਰ 'ਤੇ ਕੰਮ ਕਰਦੇ ਸੀ ਡਰਾਈਵਰੀ ਦਾ, ਔਰ ਡਰਾਈਵਰੀ ਦਾ ਭਾੜਾ ਲਿਆਉਂਦੇ ਸਮੇਂ ਜਿਸ ਟਾਈਮ ਉਹ ਵਾਪਸ ਆ ਰਹੇ ਸੀਗੇ ਤਾਂ ਉਸ ਸਮੇਂ ਕਿਤੇ ਜਿਹੜੇ ਭਾੜਾ ਮਿਲਿਆ ਸੀਗਾ ਉਹ ਕਿਤੇ ਚੋਰੀ ਹੋ ਗਿਆ।
ਸ਼ੋਰਟ ਚ। ਹੂੰ
ਲੁਧਿਆਣੇ ਆ ਕੇ ਉਹਨਾਂ ਦਾ ਜਿਹੜਾ ਭਾੜਾ ਸੀ ਚੋਰੀ ਹੋ ਗਿਆ। ਚੋਰੀ ਹੋਣ ਤੋਂ ਬਾਅਦ ਜਿਹੜਾ ਟਰੱਕ ਦਾ ਜਿਹੜਾ ਮਾਲਕ ਹੈ ਉਹ ਇੱਕ ਪੁਲਿਸ ਮੁਲਾਜ਼ਮ ਹੈ, ਤਾਂ ਉਸ ਪੁਲਿਸ ਮੁਲਾਜ਼ਮ ਨੇ, ਉਸ ਮਾਲਕ ਨੇ ਉਹਨਾਂ 'ਤੇ ਤਸੱਲੀ ਨਹੀਂ ਜ਼ਾਹਰ ਕੀਤੀ। ਜਦੋਂ ਤਸੱਲੀ ਜ਼ਾਹਰ ਨਹੀਂ ਕੀਤੀ ਤਾਂ ਉਹਨੇ ਮਤਲਬ ਇੱਥੇ ਇੱਕ ਵਾਰੀ ਉਹਨੂੰ ਪਾਤਰਾਂ 'ਚ ਬੁਲਾ ਕੇ ਉਹਨਾਂ 'ਤੇ ਅਣਮਨੁੱਖੀ ਤਸ਼ੱਦਦ ਕੀਤਾ ਔਰ ਬਹੁਤ ਜ਼ਿਆਦਾ ਉਹਨਾਂ ਨੂੰ ਟੌਰਚਰ ਕੀਤਾ।
ਹੂੰ
ਉਹਦੇ ਨਾਲ ਇੱਥੇ ਲੋਕਲ ਪੰਜ ਚਾਰ ਹੋਰ ਵੀ ਬੰਦੇ ਜੁੜ ਗਏ ਸੀਗੇ ਔਰ ਉਹ ਜਿਹੜੇ ਮੁੰਡੇ ਸੀਗੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਜਿਹੜੇ ਸੁਸਾਈਡ ਕਰ ਗਏ, ਉਹ ਬਹੁਤ ਹੀ ਨੇਕ ਦਿਲ, ਬਹੁਤ ਹੀ ਇਮਾਨਦਾਰ ਨੇ।
ਹੂੰ ਹੂੰ
ਜੇਕਰ ਉਹਨਾਂ ਦਾ ਪਿਛੋਕੜ ਵੀ ਚੈੱਕ ਕੀਤਾ ਜਾਵੇ ਤਾਂ ਬਹੁਤ ਹੀ ਮਤਲਬ ਉਹ ਉਹਨਾਂ ਦਾ ਇਮਾਨਦਾਰੀ ਹੈ।
ਹੁਣ ਮੰਗ ਕੀ ਕੀਤੀ ਜਾ ਰਹੀ ਹੈ? ਮੰਗ ਕੀ ਕੀਤੀ ਜਾ ਰਹੀ ਹੈ? ਮੰਗ ਤੇ
ਤੇ ਹੁਣ ਮੰਗ ਸਾਡੀ ਇਹ ਹੈ ਵੀ ਜਿਹੜੇ ਮੁਲਾਜ਼ਮ ਨੇ ਪੁਲਿਸ ਦੀ ਆਪਦੀ ਵਰਦੀ ਦਾ ਧੌਂਸ ਜਮਾਉਂਦੇ ਹੋਏ ਉਹ ਦੋ ਨੌਜਵਾਨਾਂ ਨੂੰ ਸੁਸਾਈਡ ਕਰਨ ਲਈ ਮਜਬੂਰ ਕਰ ਦਿੱਤਾ, ਉਹਨਾਂ ਦੇ ਉੱਪਰ ਜਿਹੜੀ ਕਾਰਵਾਈ ਹੋਈ ਆ ਉਹਦੇ ਤਹਿਤ ਪ੍ਰਸ਼ਾਸਨ ਉਹਦੀ ਅਰੈਸਟ ਨਹੀਂ ਪਾ ਰਿਹਾ।
ਹੂੰ ਹੂੰ ਹੂੰ
ਅਸੀਂ ਮਤਲਬ ਇਹ ਸਾਰਾ ਜਿਹੜਾ ਨਗਰ ਹੈ, ਸਾਰਾ ਜਿਹੜਾ ਇਲਾਕਾ ਹੈ, ਉਹ ਮੰਗ ਕਰਦੇ ਆ ਵੀ ਉਹਦੀ ਜਲਦੀ ਤੋਂ ਜਲਦੀ ਅਰੈਸਟ ਪੈਣੀ ਚਾਹੀਦੀ ਹੈ।
ਨਾਮ ਮਲਕੀਤ ਸਿੰਘ ਹੈ ਜੀ। ਮੇਰਾ ਬੇਟੇ ਦਵਿੰਦਰ ਸਿੰਘ ਦੀ ਸਰਫਾਸ ਉਹਨਾਂ ਦੀ ਮੌਤ ਹੋਈ ਹੈ। ਉਹ ਪੁਲਿਸ ਮੁਲਾਜ਼ਮ ਬੰਦਾ ਹੈ, ਉਹਨੇ ਜਿਹਨੇ ਉਹ ਬਹੁਤ ਡਰਾਏ ਧਮਕਾਏ, ਮਾਰੇ ਕੁੱਟੇ, ਉੱਥੋਂ ਆ ਕੇ ਘਰੇ ਲਿਆਂਦੇ। ਉਹ ਤੋਂ ਬਾਅਦ ਜੀ ਉਹ ਇੰਨੇ ਪ੍ਰੈਸ ਬੈਲਟ ਹੋ ਗਏ, ਉਹ ਘਰੋਂ ਬਾਹਰ ਵੀ ਨਹੀਂ ਨਿਕਲੇ। ਛੇਕੜ ਨੂੰ ਉਹਨਾਂ ਨੇ ਆਪਣੀ ਜਾਨ ਦੇ ਕੇ ਆਪਦੀ ਆਪ ਖਹਿੜਾ ਛਡਾਇਆ ਜੀ। ਪਿੱਛੋਂ ਉਹਨਾਂ ਨੂੰ ਫੋਨ ਤੇ ਵੀ ਧਮਕੀਆਂ ਧਮਕੀਆਂ ਆਉਂਦੀਆਂ ਰਹੀਆਂ ਜੀ।
ਉਹਨਾਂ ਦੀ ਮੌਤ ਤੋਂ ਬਾਅਦ 'ਚ ਡੈੱਡ ਬੋਡੀਆਂ ਇੱਥੇ ਲਿਆ ਕੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੰਗ ਕੀਤੀ ਜਾ ਰਹੀ ਹੈ?
ਮੇਰੀ ਮੰਗ ਸਰਕਾਰ ਨੂੰ ਵੀ ਹੈ, ਪ੍ਰਸ਼ਾਸਨ ਨੂੰ ਵੀ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਾਡੇ ਪਾਤੜਾਂ ਪ੍ਰਸ਼ਾਸਨ ਨੂੰ, ਐਸ ਪੀ ਸਾਹਿਬ ਨੂੰ, ਐਸ ਐਸ ਓ ਸਾਹਿਬ ਨੂੰ ਮੰਗ ਇਹੀ ਹੈ ਵੀ ਉਹ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਤਾਂ ਇਹ
ਕੱਲ੍ਹ ਪੁਲਿਸ ਨੂੰ ਤੁਸੀਂ ਐਸਟੀਮੇਟਮ ਅਲਟੀਮੇਟਮ ਦਿੱਤਾ ਸੀਗਾ ਬਈ ਕੱਲ੍ਹ ਦੁਪਹਿਰ ਤੱਕ ਆ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਮੁਲਜ਼ਮਾਂ ਨੂੰ, ਤਾਂ ਉਸ ਤੋਂ ਬਾਅਦ ਦੇ ਵਿੱਚ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਉਹ ਸਾਨੂੰ ਵੈਸੇ ਐਸ ਐਸ ਓ ਸਾਹਿਬ ਨੇ ਬੁਲਾਇਆ ਸੀ, ਪਰ ਸਾਨੂੰ ਜਾਣਾ ਨਹੀਂ ਚਾਹੀਦਾ ਜੀ।
ਹੂੰ
ਐਸ ਐਚ ਓ ਸਾਹਿਬ ਸਾਡੇ ਕੋਲ ਆਉਂਦਾ ਇੱਥੇ
ਜੀ।
ਉਹ ਹੁਣ ਅਸੀਂ ਸਾਨੂੰ ਉੱਥੇ ਨੇ ਵੀਡੀਓ ਵੂਡੀਓ ਦਿਖਾਤੀ। ਉਹ ਜਿਹੜਾ ਦੇਸਾ ਨਾਂ ਦਾ ਬੰਦਾ ਹੈ, ਉਹਦੀਆਂ ਕਾਲ ਰਿਕਾਰਡਿੰਗਾਂ ਕਢਾਈ ਕਢਾਈਆਂ ਹੋਈਆਂ ਦਿਖਾਤੀਆਂ ਤੇ ਇੱਕ ਵੀਡੀਓ ਜਿੱਥੇ ਉਹ ਲਖਵਿੰਦਰ ਸਿੰਘ ਆਪਣਾ ਡਿਊਟੀ ਕਰਦਾ ਹੈ, ਉਹ ਜਿੱਥੇ ਜਿਹੜਾ ਕੋਈ ਇੰਚਾਰਜ ਹੈ ਉਹਦੇ ਨਾਲ ਗੱਲਾਂ ਬਾਤਾਂ ਕਰੀਆਂ ਨੇ, ਉਹ ਵੀਡੀਓ ਸਾਨੂੰ ਸੁਣਾਤੀ।
ਹੂੰ ਹੂੰ
ਬਾਕੀ ਸਾਡੇ ਤੋਂ ਸਮਾਂ ਕਹਿੰਦਾ ਚਾਰ ਵਜੇ ਦਾ ਸਮਾਂ ਦਿਓ ਕੋਈ। ਅਸੀਂ ਕਿਹਾ ਵੀ ਲੋਕ ਬਹੁਤ ਕਾਹਲੇ ਨੇ, ਸਾਡੇ ਤੋਂ ਬੇਬਸ ਹੈ ਗੱਲ, ਅਸੀਂ ਤੁਹਾਨੂੰ ਸਮਾਂ ਨਹੀਂ ਦੇ।
ਪੁਲਿਸ ਨੇ ਕੀ ਭਰੋਸਾ ਦਿੱਤਾ ਹੁਣ ਤੁਹਾਨੂੰ?
ਪੁਲਿਸ ਨੇ ਬਸ ਉਹਦੀ ਭਰੋਸਾ ਦਿੱਤਾ ਸੀ ਵੀ ਮੈਂ ਬੈਠਾ, ਪਹਿਲਾਂ ਮੇਰੀ ਪੱਗ ਉਤਰੂਗੀ, ਬਾਅਦ ਚ ਤੁਹਾਡੀ ਉਤਰੂਗੀ। ਜੇ ਨਾ ਇਨਸਾਫ ਮਿਲਿਆ ਮੇਰੀ ਪੱਗ ਉਤਰੂ, ਬਾਅਦ ਚ ਤੁਹਾਡੀ। ਮੇਰੇ ਮੇਰੇ ਬੱਚੇ ਨੇ, ਮੇਰੇ ਭਰਾ ਨੇ ਕਹਿੰਦਾ ਜਿਹੜੀਆਂ ਡੈੱਡ ਬੋਡੀਆਂ ਪਿੰਡ ਪਈਆਂ ਨੇ, ਮੈਨੂੰ ਬਹੁਤ ਦੁੱਖ ਹੈ, ਬਹੁਤ ਮਹਿਸੂਸ ਹੈ ਵੀ ਤੁਹਾਨੂੰ।
ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੂਗਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ?
ਇਸੇ ਤਰ੍ਹਾਂ ਜਾਰੀ ਰਹੂਗਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ।
ਆਹ ਨਿਆਲ ਪਿੰਡ ਦੇ ਦੋ ਬੰਦੇ ਪੱਚੀ ਤਰੀਕ ਨੂੰ ਪੱਚੀ ਤਰੀਕ ਨੂੰ ਸੁਸਾਈਡ ਕਰ ਗਏ ਸੀਗੇ, ਜਿਹਦੇ ਸੰਬੰਧ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਨੂੰਨੀ ਕਾਰਵਾਈ ਆ ਕੀਤੀ ਜਾ ਰਹੀ ਹੈ, ਪਰ ਦੋਸ਼ੀ ਅਜੇ ਤੱਕ ਫੜੇ ਨਹੀਂ ਗਏ ਹੈਗੇ, ਜਿਸ ਕਰਕੇ ਧਰਨਾ ਲਾਇਆ ਇਹਨਾਂ ਨੇ। ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਪੁਲਿਸ ਆਪਣੀ ਕਾਰਵਾਈ ਪੂਰੀ ਇਮਾਨਦਾਰੀ ਨਾਲ ਕਰ ਰਹੀ ਹੈਗੀ ਹੈ। ਜਲਦੀ ਦੋਸ਼ੀ ਫੜ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ, ਤੇ ਸ਼ਾਂਤੀ ਦਾ ਮਾਹੌਲ ਜਦ ਤੱਕ ਤੁਸੀਂ ਆਪਣਾ ਬਣਾ ਕੇ ਰੱਖੋ ਜੀ।
ਇਹਨਾਂ ਦੀ ਮੰਗ ਹੈ ਵੀ ਧਰਨਾ ਜਾਰੀ ਰਹੂਗਾ ਜਦ ਤੱਕ ਸਾਡੇ ਨਹੀਂ ਫੜੇ ਜਾਂਦੇ, ਧਰਨਾ ਇਸ ਟਾਈਮ ਜਾਰੀ ਰਹਿਣਾ।
ਬੰਦੇ ਕੋਈ ਨਹੀਂ, ਇਹ ਤੇ ਦੇਖੋ ਇਹਨਾਂ ਤੇ ਹੁਣ ਅਸੀਂ ਬਹੁਤਾ ਲਾ ਐਂਡ ਆਰਡਰ ਕਰ ਨਹੀਂ ਸਕਦੇ ਕੋਈ ਭਲਾਈ, ਠੀਕ ਆ। ਇਹਨਾਂ ਦੁੱਖ ਦੀ ਘੜੀ ਹੈਗੀ ਆ, ਇਹਦੇ ਵਿੱਚ ਅਸੀਂ ਇਹਨਾਂ ਦੇ ਦੁੱਖ 'ਚ ਸ਼ਾਮਲ ਹੈਗੇ ਆ। ਜਲਦੀ ਜਿਹੜੀ ਬਣਦੀ ਕਾਰਵਾਈ ਕਰਕੇ ਇਹ ਜਿਹੜਾ ਸਮਾਪਤ ਕਰਾਇਆ ਜਾਊਗਾ।
ਧਰਨਾ ਸਮਾਪਤ ਹੋਊਗਾ ਜੀ?
ਹਾਂ ਜੀ, ਕਾਨੂੰਨੀ ਕਾਰਵਾਈ ਹੋਊਗੀ ਜੀ ਪੱਕਾ ਜੀ, ਧਰਨਾ ਆਪੇ ਸਮਾਪਤ ਹੋਊਗਾ।
ਸਰ, ਇਹਨਾਂ ਦਾ ਧਰਨਾ ਹੁਣ ਚੱਕਿਆ ਜਾਊਗਾ ਜਾਂ ਇਹ ਇਹਨਾਂ ਦਾ ਧਰਨਾ ਹੁਣ ਚੱਕਿਆ ਜਾਊਗਾ?
ਹਾਂਜੀ, ਜੇ ਅਸੀਂ ਫੋਰਸਫੁਲੀ ਇਹਨਾਂ ਨੂੰ ਹਟਾ ਨਹੀਂ ਸਕਦੇ ਜੀ ਹਲੇ, ਠੀਕ ਆ ਜੀ। ਪੁਲਿਸ ਦੀ ਰਿਪੋਰਟ ਆ ਜਾਊਗੀ ਥੋੜੀ ਦੇਰ ਤੱਕ, ਘੰਟੇ ਦੋ ਘੰਟੇ ਨੂੰ ਸਵੇਰ ਤੱਕ ਕੁਛ ਨਾ ਕੁਛ ਹੋ ਜਾਊਗਾ ਕਾਰਵਾਈ, ਫਿਰ ਆਪਣਾ ਸ਼ਾਂਤੀਪੂਰਵਕ ਕੰਮ ਨਿਬੜ ਜਾਊਗਾ ਜੀ।
ਪੀੜਤ ਪਰਿਵਾਰ ਦੀ ਕੋਈ ਮਦਦ ਸਰਕਾਰ ਵੱਲੋਂ?
ਜਦੋਂ ਜਲ ਫਾਈਲ ਬਣਾ ਕੇ ਭੇਜਾਂਗੇ ਉੱਪਰ ਜੀ, ਜੋ ਮਦਦ ਹੋਊਗੀ ਸਰਕਾਰ ਵੱਲੋਂ ਉਹ ਦਵਾਈ ਜਾਊਗੀ ਜੀ।